ਸਮੁੰਦਰ ਦੇ ਵਿੱਚ ਨਾ ਸਮੁੰਦਰੀ ਜਹਾਜ਼ ਚੱਲਦੇ ਚੱਲਦੇ ਨੂੰ ਕੋਈ ਪ੍ਰੋਬਲਮ ਆ ਗਈ। ਸਮੁੰਦਰ ਬਹੁਤ ਬੜਾ, ਹੁਣ ਨਾ ਤਾਂ ਰੋਕ ਸਕਦੇ ਨੇ, ਤਾਂ ਉਹ ਕੀ ਕਰਦੇ ਨੇ, ਛੋਟੀਆਂ ਛੋਟੀਆਂ ਬੋਟਾਂ ਕਹਿ ਦਿੰਦੇ ਹਾਂ, ਕਿਸ਼ਤੀਆਂ ਕਹਿ ਦਿੰਦੇ ਹਾਂ ਜਿਹਨੂੰ, ਉਹ 'ਚ ਟੈਂਪਰੇਰੀ ਮਕੈਨਿਕ ਲਿਆਉਂਦੇ ਨੇ, ਉਹ ਮਾੜਾ ਮੋਟਾ ਹੱਲ ਕਰ ਦਿੰਦੇ ਨੇ ਅਤੇ ਉਹ ਉਨਾ ਕੁ ਕੰਮ ਚੱਲੀ ਜਾਂਦਾ। ਅਤੇ ਹਾਰ ਕੇ ਸਹੀ ਨਹੀਂ ਹੁੰਦਾ ਉਹਨਾਂ ਤੋਂ, ਮਤਲਬ ਕਿ ਉਹ ਉਵੇਂ ਹੀ ਰਹਿੰਦਾ, ਜਿੰਨਾ ਕੁ ਕਰ ਜਾਂਦੇ ਆ ਟੈਂਪਰੇਰੀ ਉਨਾ ਕੁ ਲੋਟ ਹੋ ਜਾਂਦਾ। ਤਾਂ ਹਰਾਸਮੈਂਟ ਹੁੰਦੀ ਆ ਬਹੁਤ, ਕਿਉਂਕਿ ਹੁਣ ਸਮਾਨ ਇੱਧਰ ਦੀ ਉੱਧਰ ਸਮੁੰਦਰੀ ਜਹਾਜ਼ ਰਾਹੀਂ ਜਿਹੜਾ ਜਾਣਾ ਉਹਦੇ ਰਾਹੀਂ ਓ ਜਾਣਾ। ਤਾਂ ਜਦੋਂ ਪਰੇਸ਼ਾਨੀ ਇੰਨੀ ਕੁ ਵੱਧ ਜਾਂਦੀ ਆ ਤਾਂ ਕਹਿੰਦੇ ਜੀ ਬੜੇ ਤੋਂ ਬੜਾ ਇੰਜੀਨੀਅਰ ਤਾਂ ਸੱਦ ਲਿਆ ਹੁਣ ਇੱਥੇ ਆਪਾਂ ਨੇ, ਵੀ ਪ੍ਰੋਬਲਮ ਤਾਂ ਹੱਲ ਆਈ ਨਹੀਂ। ਵੀ ਇੱਕ ਕਹਿੰਦੇ ਆ ਕਿਸੇ ਪਿੰਡ 'ਚ ਕੋਈ ਸ਼ਰਾਬੀ ਜਿਹਾ ਬੈਠਾ, ਡਰਿੰਕ ਕਰਦਾ ਜ਼ਿਆਦਾ, ਸ਼ਰਾਬ ਪੀਂਦਾ ਜ਼ਿਆਦਾ, ਪਰ ਕਹਿੰਦੇ ਆ ਵੀ ਉਹ ਮਸਲਾ ਹੱਲ ਕਰ ਦੂ ਆਪਣਾ। ਤਾਂ ਚਲੋ ਜੀ, ਉੱਥੇ ਦੀ ਗੌਰਮੈਂਟ ਨੂੰ ਪਤਾ ਲੱਗਿਆ ਉਹ ਬੰਦੇ ਬਾਰੇ, ਤਾਂ ਗੌਰਮੈਂਟ ਨੇ ਪ੍ਰੈਸ਼ਰ ਪਾ ਕੇ ਉਹ ਬੰਦਾ ਲੱਭਿਆ ਵੀ ਲੱਭੋ ਕਿੱਥੇ ਆ ਬੰਦਾ। ਤਾਂ ਬੰਦਾ ਲੱਭਿਆ, ਬੰਦਾ ਆਉਂਦੇ ਹੀ ਕਹਿੰਦਾ ਵੀ ਆਹ ਚੱਕੋ, ਐਂ ਹੱਲ ਹੋ ਜੂ। ਤਾਂ ਉਹ ਕਹਿੰਦੇ ਵੀ ਠੀਕ ਆ। ਤਾਂ ਉਹਨੇ ਚਾਰੇ ਪਾਸੇ ਜਹਾਜ਼ ਦੇ ਕੱਢਿਆ ਗੇੜਾ, ਗੇੜਾ ਕੱਢ ਕੇ ਆ ਕੇ ਕਹਿੰਦਾ ਵੀ ਹਥੌੜੀ ਲਿਆਓ ਮੇਰੇ ਝੋਲੇ 'ਚੋਂ। ਤਾਂ ਹਥੌੜੀ ਲਿਆਂਦੀ ਜਦੋਂ, ਤਾਂ ਉਹ ਪਹਿਲਾਂ ਤਾਂ ਹੌਲੀ ਹੌਲੀ ਠੋਰ ਮਾਰਦਾ, ਫਿਰ ਇੱਕੋ ਜਗ੍ਹਾ ਦੱਬ ਕੇ ਸੱਟ ਮਾਰਦਾ। ਤਾਂ ਜਦੋਂ ਇੱਕੋ ਜਗ੍ਹਾ ਦੱਬ ਕੇ ਸੱਟ ਮਾਰਦਾ ਤਾਂ ਉਹਦੀ ਸਟਾਰਟਿੰਗ 'ਚ ਪ੍ਰੋਬਲਮ ਹੁੰਦੀ ਹੈ ਇੰਜਣ ਦੇ, ਸਮੁੰਦਰੀ ਜਹਾਜ਼ ਦੇ, ਤਾਂ ਉੱਥੋਂ ਠੀਕ ਹੋ ਜਾਂਦੀ ਆ। ਤਾਂ ਉਹਨੂੰ ਕਹਿੰਦੇ ਵੀ ਬੋਲ ਤੇਰੀ ਕੀ ਸੇਵਾ ਪਾਣੀ ਆ, ਤੇਰੀ ਮਿਹਨਤ ਦਾ ਨਾ ਤੈਨੂੰ ਕੀ ਦੇਈਏ। ਤਾਂ ਉਹ ਕਹਿੰਦਾ ਵੀ ਦਸ ਹਜ਼ਾਰ ਰੁਪਈਆ। ਉਹ ਸਾਰੇ ਉਹਦੇ ਮੂੰਹ ਵੱਲ ਦੇਖਣ ਲੱਗ ਗਏ ਵੀ ਦਸ ਹਜ਼ਾਰ ਵਾਲੀ ਤਾਂ ਕੀ ਗੱਲ ਕਰਤੀ, ਇੱਕ ਸੱਟ ਮਾਰੀ ਆ, ਸੌ ਕੁ ਰੁਪਈਆ ਲੈ ਲਾ ਆਪਦਾ ਜਿਹੜਾ ਬਣਦਾ ਜਾਇਜ਼ ਜਾਇਜ਼। ਤਾਂ ਉਹਨਾਂ ਨੂੰ ਕਹਿੰਦਾ ਵੀ ਗੱਲ ਸੁਣੋ, ਸੱਟ ਦਾ ਤਾਂ ਇੱਕੋ ਸੌ ਰੁਪਈਆ ਬਣਦਾ, ਪਰ ਇਹ ਸੱਟ ਮਾਰਨੀ ਕਿੱਥੇ ਆ? ਨੌ ਹਜ਼ਾਰ ਨੌ ਸੌ ਨੜਿਨਵੇਂ ਰੁਪਈਏ ਤਾਂ ਉਹਦੇ ਉਹਦੇ ਨਾ ਨੌ ਸੌ ਨੌ ਹਜ਼ਾਰ ਨੌ ਸੌ ਰੁਪਈਆ ਤਾਂ ਉਹਦਾ ਬਣਦਾ ਵੀ ਸੱਟ ਟਿਕਾ ਕੇ ਮਾਰਨੀ ਕਿਹੜੀ ਜਗ੍ਹਾ ਸੀ। ਤੁਸੀਂ ਦੇਖਿਆ ਨਹੀਂ ਕਹਿੰਦਾ ਬਾਕੀ ਫੋਕੀਆਂ ਸੱਟਾਂ, ਉਹਨਾਂ ਦਾ ਤਾਂ ਕੋਈ ਮਤਲਬ ਹੀ ਨਹੀਂ। ਤਾਂ ਉਵੇਂ ਹੀ ਕਹਿੰਦਾ ਇਹ ਪੈਸਿਆਂ ਦਾ ਕੋਈ ਮਤਲਬ ਨਹੀਂ, ਮਤਲਬ ਤਾਂ ਕਹਿੰਦਾ ਉਹੀ ਸੌ ਰੁਪਈਏ ਦਾ, ਪਰ ਉਹ ਫੋਕੀਆਂ ਸੱਟਾਂ ਦਾ ਜਿਹਨੇ ਤੁਹਾਡਾ ਮਤਲਬ ਹੱਲ ਕਰਤਾ। ਸੋ ਗੱਲ ਤਾਂ ਇਹੀ ਆ ਨਾ ਵੀ ਫਜ਼ੂਲ ਦੀ ਗੱਲਬਾਤ 'ਚ ਜਿਹੜੀ ਕਿ ਅਗਲਾ ਜਬਲੀ ਮਾਰਨ ਲੱਗ ਜਾਂਦਾ, ਕੋਈ ਫਾਇਦਾ ਨਹੀਂ। ਪਰ ਸਮਝਦਾਰੀ ਵਾਲੀ ਕਹਿੰਦਾ ਇੱਕੋ ਕਰੀ ਹੋਵੇ, ਉਹੀ ਖਾਨੇ ਪੈ ਜਾਂਦੀ ਆ। ਬਾਕੀ ਹੁਣ ਤੁਸੀਂ ਆਪ ਸਮਝਦਾਰ ਆ ਵੀ ਕਿਵੇਂ ਕੀ ਪਾਉਣੀ ਆ। ਇੱਕ ਹੋਰ ਚੀਜ਼ ਦਿਖਾਵਾਂ, ਬਣੇ ਰਹੋ ਕੈਮਰੇ ਤੇ, ਮੈਂ ਤੁਹਾਨੂੰ ਚੀਜ਼ ਦਿਖਾਉਣਾ। ਵਨ ਟੂ ਥ੍ਰੀ। ਆ ਦੇਖੋ, ਲਾਈਟ ਭੱਜ ਗਈ, ਪਾਣੀ ਪੈ ਰਿਹਾ ਥਾ ਗਟਿਆਂ ਨੂੰ, ਗਠਿਆਂ ਨੂੰ। ਹੁਣ ਲਾਈਟ ਆਊਗੀ, ਫੇਰ ਪਾਣੀ ਪਊਗਾ। ਉਦੋਂ ਤੱਕ ਐਤਕੀ ਸੰਤਰੇ ਨੂੰ ਫਲ ਨਹੀਂ ਲੱਗਿਆ। ਹਰ ਪਾਸੇ ਇੰਨਾ ਕੁ ਗਰਦਾ ਹੋਇਆ ਹੋਇਆ ਬੇਹਿਸਾਬ, ਬਹੁਤ ਜ਼ਿਆਦਾ ਗਰਦਾ, ਸਾਰਾ ਹੀ ਇੰਨਾ ਕੁ ਅੰਦਰ ਜਾਂਦਾ ਨਾ। ਹੁਣ ਫਸਲਾਂ ਚੱਕ ਹੋਣਗੀਆਂ, ਫਸਲਾਂ ਚੱਕਣ ਤੋਂ ਬਾਅਦ ਫਿਰ ਜਦੋਂ ਮੀਂਹ ਪਊਗਾ, ਮੀਂਹ ਪੈਣ ਨਾਲ ਦਰੱਖਤ ਕੰਧਾਂ ਧੋਤੀਆਂ ਜਾਣਗੀਆਂ, ਫਿਰ ਇਹ ਗਰਦਾ ਜਿਹੜਾ ਸਭ ਦਬੂਗਾ। ਫਿਰ ਸਾਡੀ ਮਹਾਨ ਜੱਟ ਕੌਮ ਫੇਰ ਵਾਹ ਵਾਹ ਕੇ ਗਰਦਾ ਫੇਰ ਅਸਮਾਨ ਨੂੰ ਚੜ੍ਹਾਊਗੀ। ਸਹਿਮਤ ਹੋ ਇਹ ਗੱਲ ਨਾਲ ਤਾਂ? ਕਿਉਂਕਿ ਉਹ ਵੀ ਇੱਕ ਕੰਮ ਆ, ਉਹ ਵੀ ਸ਼ੌਂਕ ਨੂੰ ਨਹੀਂ ਚੜ੍ਹਾਉਂਦੇ। ਜੇ ਨਾ ਖੇਤ ਵਾਹੁਣ ਤਾਂ ਕੱਖ ਜੰਮਿਆ ਹੁੰਦਾ। ਪਰ ਇੱਕ ਵਾਰ ਇਹ ਜਿਹੜਾ ਗਰਦਾ ਰੋਹ ਗਰਦੇ ਦਾ ਜ਼ਮੀਨ ਅਸਮਾਨ ਦਾ ਫਰਕ ਆ। ਇਹਦੇ ਨਾਲ ਤਾਂ ਬਿਮਾਰ ਬਹੁਤ ਹੁੰਦੇ ਲੋਕਾਂ ਦੇ ਗਲ ਬਹੁਤ ਫੜ ਹੁੰਦੇ ਆ, ਗਲ ਨੂੰ ਬਹੁਤ ਛੇਤੀ ਪੈਂਦਾ ਇਹ ਗਰਦਾ। ਹੁਣ ਦੇਖਿਓ, ਲੋਕ ਬਹੁਤ ਜ਼ਿਆਦਾ ਰੁਮਾਲ ਬੰਨ੍ਹ ਕੇ ਨਿਕਲਦੇ ਨੇ ਬਾਹਰ, ਉਹ ਤਾਂ ਹੀ ਨਿਕਲਦੇ ਨੇ ਵੀ ਸਾਹ ਰਾਹੀਂ ਅੰਦਰ ਨਾ ਜਾਵੇ। ਮੇਨ ਪ੍ਰੋਬਲਮ ਇਹੀ ਆਉਂਦੀ ਆ। ਸੋ ਚਲੋ ਮਿਲਾਂਗੇ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਮੁੱਦੇ ਤੇ। ਉਦੋਂ ਤੱਕ ਧੰਨਵਾਦ ਆ ਸਾਰਿਆਂ ਦਾ। ਫੇਸਬੁੱਕ ਤੇ ਫੋਲੋ ਕਰ ਲਿਓ, YouTube ਤੇ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਨਵੇਂ ਕਿਸੇ ਕੰਸੈਪਟ, ਨਵੀਂ ਕਿਸੇ ਸਟੋਰੀ ਤੇ। ਉਦੋਂ ਤੱਕ ਧੰਨਵਾਦ ਸਾਰਿਆਂ ਦਾ।